Maharaja Ranjit Singh ਕੋਈ ਅੰਗਰੇਜ਼ ਨਹੀਂ ਸੀ, ਨਾ ਹੀ ਉਹ ਕੋਈ ਅਫਗਾਨੀ ਹਮਲਾਵਰ ਸੀ ਜੋ ਹਮਲਾ ਕਰਕੇ ਪੰਜਾਬ ਨੂੰ ਲੁੱਟਣ ਆਇਆ ਹੋਵੇ। ਉਹ ਆਮ ਲੋਕਾਂ 'ਚੋਂ ਉੱਠ ਕੇ ਲਾਹੌਰ ਦੇ ਤਖਤ ਤੇ ਬੈਠਾ। ਉਸਨੇ ਸਿੱਖ ਰਾਜ ਨਾਲ ਦੁਨੀਆ ਵਿੱਚ ਵੱਖਰੀ ਮਿਸਾਲ ਪੈਦਾ ਕੀਤੀ। ਐਸਾ ਰਾਜ ਜਿੱਥੇ ਕੋਈ ਜੇਲ੍ਹ ਹੀ ਨਹੀਂ ਸੀ। ਕਿਸੇ ਦੁਸ਼ਮਣ ਨੂੰ ਹਰਾਉਣ ਤੋਂ ਬਾਅਦ ਵੀ ਮਹਾਰਾਜਾ ਮਾਰਦਾ ਨਹੀਂ ਸੀ, ਨਾ ਹੀ ਬੰਦੀ ਬਣਾਉਂਦਾ ਸੀ, ਸਗੋਂ ਦੁਸ਼ਮਣਾਂ ਦੇ ਪਰਿਵਾਰਾਂ ਨੂੰ ਵੀ ਜਗੀਰਾਂ ਦੇ ਦਿੰਦਾ ਤਾਂ ਕਿ ਉਹ ਸੌਖੀ ਜ਼ਿੰਦਗੀ ਬਿਤਾ ਸਕਣ। ਚਾਹੇ ਉਹ ਆਪ ਇੱਕ ਸਿੱਖ ਸੀ, ਪਰ ਹਿੰਦੂਆਂ ਤੇ ਮੁਸਲਮਾਨਾਂ ਦਾ ਵੀ ਉਹ ਓਨਾ ਹੀ ਸੀ ਜਿੰਨਾ ਕਿ ਸਿੱਖਾਂ ਦਾ। maharaja ranjit singh ਜਿਸ ਦਿਨ ਪੈਦਾ ਹੋਇਆ, ਉਸ ਦਿਨ ਉਹਨਾਂ ਦੇ ਪਿਤਾ ਮਹਾਂ ਸਿੰਘ ਨੇ ਇੱਕ ਜੰਗ ਜਿੱਤੀ ਸੀ। ਉਸ ਜੰਗ ਜਿੱਤਣ ਦੀ ਵਜ੍ਹਾ ਤੋਂ ਹੀ ਉਹਨਾਂ ਦਾ ਨਾਮ ਰਣਜੀਤ ਸਿੰਘ ਰੱਖਿਆ ਗਿਆ। ਰਣਾਂ ਨੂੰ ਜਿੱਤਣ ਵਾਲਾ ਉਹ ਇੱਕ ਐਸਾ ਬੱਚਾ ਸੀ ਜੋ ਦਸ ਬਾਰਾਂ ਸਾਲ ਦੀ ਉਮਰ ਵਿੱਚ ਪਹਿਲੀ ਜੰਗ ਲੜਦਾ ਹੈ। ਸਿਰਫ ਲੜਦਾ ਹੀ ਨਹੀਂ, ਸਗੋਂ ਦੁਸ਼ਮਣ ਦਾ ਸਿਰ ਵੀ ਵੱਢ ਲਿਆਉਂਦਾ ਹੈ ਅਤੇ ਸਤਾਰਾਂ ਸਾਲ ਦੀ ਉਮਰ ਵਿੱਚ ਉਹੀ ਬੱਚਾ ਸ਼ਾਹਜਮਾਨ ਵਰਗੇ ਅਫਗਾਨੀ ਸ਼ਾਸਕਾਂ ਨੂੰ ਵਾਹਣੀ ਪਾਉਂਦਾ ਹੈ, ਜਿਹੜੇ ਉਸ ਜ਼ਮਾਨੇ ਵਿੱਚ ਐਸੀ ਤਾਕਤ ਰੱਖਦੇ ਸਨ ਕਿ ਮੁਗਲ ਵੀ ਉਹਨਾਂ ਤੋਂ ਥਰ-ਥਰ ਕੰਬਦੇ ਸਨ। ਪਰ maharaja ranjit singh ਨੇ ਦੋ ਵਾਰ ਸ਼ਾਹਜਮਾਨ ਦੀ ਫੌਜ ਨਾਲ ਟਾਕਰਾ ਕੀਤਾ ਅਤੇ ਉਹਨਾਂ ਨੂੰ ਹਰਾਇਆ ਵੀ। ਉਸ ਸਮੇਂ ਮਹਾਰਾਜਾ ਇੱਕੋ ਇੱਕ ਬੰਦਾ ਸੀ ਜੋ ਲਾਹੌਰ ਅਤੇ ਉੱਥੋਂ ਦੇ ਲੋਕਾਂ ਨੂੰ ਨਜ਼ਰ ਆ ਰਿਹਾ ਸੀ, ਕਿਉਂਕਿ ਉਹੀ ਉਹਨਾਂ ਨੂੰ ਬਚਾ ਸਕਦਾ ਸੀ। ਉਸ ਸਮੇਂ ਲਾਹੌਰ ਵਿੱਚ ਤਿੰਨ ਰਾਜੇ ਸਰਦਾਰ ਸਨ ਜੋ ਲਾਹੌਰ ਉੱਪਰ ਰਾਜ ਕਰਦੇ ਸਨ। ਉਹਨਾਂ ਨੇ ਲਾਹੌਰ ਸ਼ਹਿਰ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ, ਪਰ ਲਾਹੌਰ ਵਿੱਚ ਅਫਰਾ ਤਫਰੀ ਫੈਲੀ ਹੋਈ ਸੀ ਤੇ ਲੋਕ ਬਹੁਤ ਹੀ ਤੰਗ ਸਨ। ਇਤਿਹਾਸਕਾਰ ਲਿਖਦੇ ਹਨ ਕਿ ਲਾਹੌਰ ਦੇ ਲੋਕਾਂ ਨੇ ਆਪ ਮਹਾਰਾਜੇ ਨੂੰ ਚਿੱਠੀਆਂ ਲਿਖੀਆਂ ਅਤੇ ਕਿਹਾ ਕਿ ਤੁਸੀਂ ਲਾਹੌਰ ਨੂੰ ਆਜ਼ਾਦ ਕਰਵਾਓ ਅਤੇ ਸਾਡੇ ਉੱਪਰ ਰਾਜ ਕਰੋ, ਕਿਉਂਕਿ ਇੱਥੇ ਦੀ ਆਵਾਮ ਬਹੁਤ ਹੀ ਤੰਗ ਹੈ ਅਤੇ ਸਾਨੂੰ ਤੁਹਾਡੇ ਵਰਗੇ ਹੋਣਹਾਰ ਆਗੂ ਦੀ ਲੋੜ ਹੈ। maharaja ranjit singh ਆਪਣੀ ਸਿੱਖ ਫੌਜ ਨਾਲ ਲਾਹੌਰ ਵਿੱਚ ਦਾਖਲ ਹੋਇਆ। ਫੌਜ ਸ਼ਹਿਰ ਤੋਂ ਲੈ ਕੇ ਕਿਲ੍ਹੇ ਤੱਕ ਚੁੱਪਚਾਪ ਪਹੁੰਚ ਗਈ। ਉਸ ਫੌਜ ਨੇ ਲਾਹੌਰ ਦਾ ਇੱਕ ਪੱਤਾ ਵੀ ਨਹੀਂ ਸੀ ਲਾਇਆ। ਇਹ ਪਹਿਲੀ ਵਾਰ ਹੋਇਆ ਸੀ ਕਿ ਕੋਈ ਫੌਜ ਲਾਹੌਰ ਤੇ ਚੜ੍ਹ ਕੇ ਆਈ ਹੋਵੇ, ਪਰ ਕਿਸੇ ਘਰ ਵੱਲ ਫੌਜ ਨੇ ਅੱਖ ਚੁੱਕ ਕੇ ਵੀ ਨਹੀਂ ਸੀ ਦੇਖਿਆ। ਲਾਹੌਰ ਦੇ ਹਾਕਮਾਂ ਨੇ ਰਣਜੀਤ ਸਿੰਘ ਦੀ ਤਾਕਤ ਅੱਗੇ ਗੋਡੇ ਟੇਕ ਦਿੱਤੇ। ਬਗੈਰ ਕਿਸੇ ਲੁੱਟ ਮਾਰ ਦੇ ਸ਼ਾਹੀ ਫੌਜ ਕਿਲ੍ਹੇ ਵਿੱਚ ਦਾਖਲ ਹੋਈ ਅਤੇ ਇੱਥੇ ਆ ਕੇ ਮਹਾਰਾਜੇ ਨੇ ਆਪਣੀ ਹਕੂਮਤ ਦੀ ਨੀਂਹ ਰੱਖੀ। ਇਸ ਤਾਜਪੋਸ਼ੀ ਦੀ ਰਸਮ ਵਿੱਚ ਇੱਕ ਵੱਡੀ ਗੱਲ ਇਹ ਸੀ ਕਿ ਮਹਾਰਾਜੇ ਨੇ ਉਸ ਤਖਤ ਤੇ ਬਹਿਣ ਤੋਂ ਇਨਕਾਰ ਕਰ ਦਿੱਤਾ ਸੀ ਜਿਸ ਤਖਤ ਥੱਲੇ ਪੰਜਾਬ ਉੱਪਰ ਜ਼ੁਲਮ ਹੁੰਦੇ ਰਹੇ ਸਨ। ਮਹਾਰਾਜੇ ਨੇ ਉਸ ਪੁਰਾਣੇ ਤਖਤ ਤੇ ਬੈਠਣ ਤੋਂ ਇਨਕਾਰ ਕਰਕੇ ਇੱਕ ਨਵੇਂ ਅਤੇ ਆਜ਼ਾਦ ਪੰਜਾਬ ਦੀ ਨੀਂਹ ਰੱਖੀ, ਜੋ ਦਿੱਲੀ ਜਾਂ ਕਾਬਲ ਦੇ ਹੇਠਾਂ ਰਹਿ ਕੇ ਨਹੀਂ ਚੱਲੇਗਾ, ਸਗੋਂ ਪੰਜਾਬੀ ਇਸ ਪੰਜਾਬ ਦੇ ਖੁਦ ਵਾਰਸ ਹੋਣਗੇ। ਫਿਰ ਇਸ ਆਜ਼ਾਦ ਪੰਜਾਬ ਦੇ ਨਵੇਂ ਤਖਤ ਉੱਪਰ ਜਦੋਂ maharaja ranjit singh ਦੀ ਤਾਜਪੋਸ਼ੀ ਹੋਈ ਤਾਂ ਪੂਰੇ ਲਾਹੌਰ ਅਤੇ ਪੰਜਾਬ ਵਿੱਚ ਜਸ਼ਨ ਮਨਾਇਆ ਗਿਆ।
ਇਹ ਪਹਿਲੀ ਵਾਰ ਹੋਇਆ ਸੀ ਕਿ ਆਮ ਲੋਕਾਂ ਵਿੱਚ ਵੀ ਤਿਉਹਾਰਾਂ ਜਿੰਨਾ ਚਾਅ ਸੀ। ਮਹਾਰਾਜੇ ਨੇ ਆਮ ਲੋਕਾਂ ਲਈ ਵੀ ਦਾਵਤ ਦਾ ਇੰਤਜ਼ਾਮ ਕੀਤਾ ਅਤੇ ਉਸ ਤੋਂ ਬਾਅਦ ਆਪਣੇ ਸਵਾਰੀ ਹਾਥੀ ਤੇ ਬਹਿ ਕੇ ਮਹਾਰਾਜਾ ਲੋਕਾਂ ਵਿੱਚੋਂ ਲੰਘਿਆ ਅਤੇ ਲੋਕਾਂ ਦੇ ਵਿੱਚ ਚਾਂਦੀ ਦੇ ਸਿੱਕੇ ਵੰਡੇ। ਪੂਰੇ ਲਾਹੌਰ ਸ਼ਹਿਰ ਵਿੱਚ ਹਰ ਮੰਦਰ, ਮਸਜਿਦ ਅਤੇ ਗੁਰਦੁਆਰੇ ਵਿੱਚ ਚਿਰਾਗ ਰੌਸ਼ਨ ਕੀਤੇ ਗਏ ਸਨ। ਇਹ maharaja ranjit singh ਦੀ ਹਕੂਮਤ ਦੌਰਾਨ ਹੀ ਹੋਇਆ ਕਿ ਪੰਜਾਬ ਦੀਆਂ ਸਰਹੱਦਾਂ ਸਤਲੁਜ ਤੋਂ ਲੈ ਕੇ ਕਾਬਲ ਅਤੇ ਗਿਲਗਿਸਤਾਨ ਤੋਂ ਲੈ ਕੇ ਤਿੱਬਤ ਤੱਕ ਫੈਲ ਗਈਆਂ ਸਨ। ਮੁਲਤਾਨ ਅਤੇ ਪਿਸ਼ਾਵਰ ਵਰਗੇ ਸੂਬੇ ਜੋ ਸੱਤ ਅੱਠ ਸੌ ਸਾਲਾਂ ਤੋਂ ਅਫਗਾਨਾਂ ਦੇ ਕਬਜ਼ੇ ਹੇਠ ਸਨ, ਇਹ ਮਹਾਰਾਜੇ ਦੀ ਬਦੌਲਤ ਹੀ ਅੱਜ ਪਾਕਿਸਤਾਨ ਵਿੱਚ ਹਨ, ਵਰਨਾ ਇਹ ਅੱਜ ਵੀ ਅਫਗਾਨਿਸਤਾਨ ਦੀ ਹੱਦ ਵਿੱਚ ਹੁੰਦੇ। ਜੇ ਸਿੱਖ ਯੋਧੇ ਨਾ ਉੱਠਦੇ ਤਾਂ ਹੋ ਸਕਦਾ ਅਫਗਾਨਿਸਤਾਨ ਦਿੱਲੀ ਤੱਕ ਪਹੁੰਚ ਜਾਂਦਾ। ਜੰਮੂ ਕਸ਼ਮੀਰ, ਲੇਹ ਲਦਾਖ ਇਹ ਸਭ ਪੰਜਾਬ ਦੇ ਸੂਬੇ ਸਨ। ਜੇ maharaja ranjit singh ਤੋਂ ਬਾਅਦ ਸਿੱਖ ਰਾਜ ਕਾਇਮ ਰਹਿ ਜਾਂਦਾ ਤਾਂ ਭਾਰਤ ਦੇ ਬਰਾਬਰ ਹੀ ਪੰਜਾਬ ਇੱਕ ਬਹੁਤ ਵੱਡਾ ਦੇਸ਼ ਹੋਣਾ ਸੀ। ਜੇ ਅਸੀਂ maharaja ranjit singh ਦੇ ਦਰਬਾਰ ਦੀ ਗੱਲ ਕਰੀਏ ਤਾਂ ਸਾਨੂੰ ਉਸ ਵਿੱਚ ਹਿੰਦੂ ਅਤੇ ਮੁਸਲਮਾਨ ਵੀ ਬਰਾਬਰ ਬੈਠੇ ਦਿਸਣਗੇ। ਆਜ਼ਾਦ ਪੰਜਾਬ ਦੇ ਇਸ ਰਾਜ ਵਿੱਚ ਮਹਾਰਾਜਾ ਨੇ ਹਰ ਧਰਮ ਨੂੰ ਬਰਾਬਰ ਦਾ ਦਰਜਾ ਦਿੱਤਾ। maharaja ranjit singh ਨੇ ਤਾਂ ਆਪਣਾ ਦਰਬਾਰ ਕਦੇ ਵੀ ਦੀਵਾਨੇ ਖਾਸ ਵਿੱਚ ਨਹੀਂ ਲਾਇਆ ਸੀ, ਬਲਕਿ ਉਹ ਹਮੇਸ਼ਾ ਦੀਵਾਨੇ ਆਮ ਵਿੱਚ ਆਪਣਾ ਦਰਬਾਰ ਲਾਉਂਦਾ ਸੀ ਤਾਂ ਕਿ ਉਹ ਲੋਕਾਈ ਦੇ ਨੇੜੇ ਰਹਿ ਸਕੇ ਅਤੇ ਲੋਕਾਂ ਦੀ ਉਹਦੇ ਤੱਕ ਪਹੁੰਚ ਬਣੀ ਰਵੇ। ਇੱਕ ਸਿੱਖ ਹੋਣ ਦੇ ਨਾਤੇ ਮਹਾਰਾਜਾ ਨੇ ਧਰਮ ਦੇ ਆਧਾਰ ਤੇ ਕਿਸੇ ਨਾਲ ਨਫ਼ਰਤ ਨਹੀਂ ਕੀਤੀ, ਸਗੋਂ ਆਪਣੇ ਦਰਬਾਰ ਵਿੱਚ ਹਿੰਦੂ ਅਤੇ ਮੁਸਲਮਾਨਾਂ ਨੂੰ ਵੀ ਬਰਾਬਰ ਜਗ੍ਹਾ ਦਿੱਤੀ। ਦਰਅਸਲ ਕੋਈ ਸਿੱਖ ਹੈ, ਹਿੰਦੂ ਹੈ ਜਾਂ ਮੁਸਲਮਾਨ, ਇਸ ਨਾਲ ਕੋਈ ਫਰਕ ਹੀ ਨਹੀਂ ਪੈਂਦਾ ਸੀ। ਜੋ ਵੀ ਹੁਨਰਮੰਦ ਹੁੰਦਾ ਸੀ ਉਸ ਦੀ ਤਰੱਕੀ ਹੋਣੀ ਸੁਭਾਵਿਕ ਹੀ ਹੁੰਦੀ ਸੀ। ਮਹਾਰਾਜੇ ਦੇ ਦਰਬਾਰ ਵਿੱਚ ਹਰ ਤਬਕੇ ਦਾ ਨੁਮਾਇੰਦਾ ਮੌਜੂਦ ਹੁੰਦਾ ਸੀ। ਉਸ ਸਮੇਂ ਪੰਜਾਬ ਵਿੱਚ ਅੱਸੀ ਪਰਸੈਂਟ ਆਬਾਦੀ ਹਿੰਦੂ ਅਤੇ ਮੁਸਲਮਾਨਾਂ ਦੀ ਸੀ। ਇਸ ਦੇ ਬਾਵਜੂਦ ਵੀ ਸਿੱਖ ਰਾਜ ਕਾਇਮ ਕਰਨਾ ਅਤੇ ਇੱਕ ਖੁਸ਼ਹਾਲ ਰਾਜ ਦੀ ਮਿਸਾਲ ਪੈਦਾ ਕਰ ਦੇਣੀ ਕੋਈ ਆਮ ਗੱਲ ਨਹੀਂ ਸੀ। ਪੰਜਾਬੀ ਅਤੇ ਪੰਜਾਬ ਦੇ ਵਾਸੀ ਹੋਣ ਦੇ ਨਾਤੇ ਉਸ ਵਕਤ ਪੰਜਾਬ ਦਾ ਹਰ ਸਿੱਖ, ਹਿੰਦੂ ਅਤੇ ਮੁਸਲਮਾਨ ਇੱਕ ਸਾਂਝੀ ਪਛਾਣ ਰੱਖਦਾ ਸੀ। ਇਸ ਦਾ ਕਾਰਨ ਇਹੋ ਸੀ ਕਿ ਮਹਾਰਾਜੇ ਨੇ ਸਭ ਨੂੰ ਇੱਕ ਰੱਬ ਦੇ ਬੰਦੇ ਜਾਣ ਕੇ ਰਾਜ ਕੀਤਾ। ਅੱਜ ਵੀ ਪੰਜਾਬ maharaja ranjit singh ਵਰਗੇ ਆਗੂ ਨੂੰ ਤਰਸਦਾ ਹੈ ਜੋ ਇਸ ਦੀ ਹਾਲਤ ਨੂੰ ਮੁੜ ਸੁਧਾਰ ਸਕੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਆਪ ਸਭ ਦਾ ਧੰਨਵਾਦ। ਉਮੀਦ ਹੈ ਆਪ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।